ਦੋ ਹਜ਼ਾਰ ਪੱਚੀ ਵਿੱਚ ਤਿੰਨ ਗ੍ਰਹਿਾਂ ਦੀ ਚਾਲ ਬਦਲਣ ਨਾਲ ਇਹਨਾਂ ਛੇ ਰਾਸ਼ੀ ਵਾਲਿਆਂ ਦਾ ਗੋਲਡਨ ਟਾਈਮ ਸ਼ੁਰੂ ਹੋਣ ਵਾਲਾ ਹੈ, ਜਿਸ ਨਾਲ ਇਹਨਾਂ ਛੇ ਹੀ ਰਾਸ਼ੀ ਵਾਲਿਆਂ ਨੂੰ ਜਨਵਰੀ ਮਹੀਨੇ ਤੋਂ ਹੀ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਇਹਨਾਂ ਤਿੰਨ ਗ੍ਰਹਿਾਂ ਦੀ ਚਾਲ ਬਦਲਣ ਨਾਲ ਤੁਹਾਡੇ ਜੀਵਨ ਵਿੱਚ ਮਹਾ ਭਵਿੱਖਬਾਣੀਆਂ ਸੱਚ ਹੁੰਦੀਆਂ ਦਿਖਾਈ ਦੇਣਗੀਆਂ, ਜੋ ਆਪਾਂ ਅੱਗੇ ਵੀਡੀਓ ਵਿੱਚ ਦੱਸਾਂਗੇ। ਹਾਂਜੀ ਦੋਸਤੋ, ਸਾਰਿਆਂ ਨੂੰ ਜੈ ਸ਼ਨੀਦੇਵ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ positive totke ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਛੇ ਰਾਸ਼ੀਆਂ ਬਾਰੇ ਦੱਸਾਂਗੇ ਜਿਨ੍ਹਾਂ ਦਾ ਜਨਵਰੀ ਮਹੀਨੇ ਤੋਂ ਹੀ ਗੋਲਡਨ ਟਾਈਮ ਸ਼ੁਰੂ ਹੋ ਜਾਣ ਵਾਲਾ ਹੈ, ਜਿਸ ਨਾਲ ਇਹਨਾਂ ਛੇ ਹੀ ਰਾਸ਼ੀ ਵਾਲਿਆਂ ਨੂੰ ਹਰ ਕੰਮ ਵਿੱਚ ਸਫਲਤਾ ਮਿਲਦੀ ਜਾਵੇਗੀ ਤੇ ਇਹਨਾਂ ਦੇ ਮਨ ਦੀ ਹਰ ਮੁਰਾਦ ਪੂਰੀ ਹੁੰਦੀਆਂ ਨਜ਼ਰ ਆਉਣਗੀਆਂ। ਇਹ ਛੇ ਹੀ ਰਾਸ਼ੀ ਵਾਲਿਆਂ ਲਈ ਦੋ ਹਜ਼ਾਰ ਪੱਚੀ ਵਿੱਚ ਬਹੁਤ ਫਾਇਦੇ ਲੈ ਕੇ ਆਉਣ ਵਾਲਾ ਹੈ ਤੇ ਇਹਨਾਂ ਛੇ ਹੀ ਰਾਸ਼ੀ ਵਾਲਿਆਂ ਦੀ ਨੌਕਰੀ ਤੇ ਕਾਰੋਬਾਰ ਵਿੱਚ ਬਹੁਤ ਵਾਧਾ ਹੋਵੇਗਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ ਤਾਂ ਜੋ ਸ਼ਨੀਦੇਵ ਤੁਹਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਦੋਸਤੋ, ਇਹ ਛੇ ਹੀ ਰਾਸ਼ੀ ਵਾਲੇ ਆਪਣੀ ਬੋਲੀ ਨਾਲ ਹਰ ਇੱਕ ਨੂੰ ਮੋਹ ਲੈਂਦੇ ਹਨ, ਜਿਸ ਕਰਕੇ ਇਹ ਵੱਡੇ ਵੱਡੇ ਕੰਮ ਬਹੁਤ ਆਸਾਨੀ ਨਾਲ ਕਰ ਲੈਂਦੇ ਹਨ। ਉਸ ਤੋਂ ਪਹਿਲਾਂ ਜੇਕਰ ਤੁਸੀਂ ਹਜੇ ਤੱਕ ਵੀ ਵੀਡੀਓ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਨਹੀਂ ਲਿਖਿਆ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਨੰਬਰ ਇੱਕ, mesh ਰਾਸ਼ੀ ਵਾਲਿਆਂ ਤੇ ਬੁੱਧ ਦੇਵ ਦੀ ਚਾਲ ਬਦਲਣ ਨਾਲ mesh ਰਾਸ਼ੀ ਵਾਲੇ ਆਪਣੀ ਮਿੱਠੀ ਬੋਲੀ ਨਾਲ ਦੋ ਹਜ਼ਾਰ ਪੱਚੀ ਵਿੱਚ ਆਪਣੇ ਸਾਰੇ ਰੁਕੇ ਹੋਏ ਕੰਮ ਪੂਰੇ ਕਰਵਾ ਲੈਣਗੇ, ਜਿਸ ਨਾਲ ਇਹਨਾਂ ਨੂੰ ਕਾਰੋਬਾਰ ਵਿੱਚ ਬਹੁਤ ਵਾਧਾ ਹੋਵੇਗਾ। mesh ਰਾਸ਼ੀ ਵਾਲੇ ਆਪਣੇ ਤੇਜ਼ ਦਿਮਾਗ ਤੇ ਮਿੱਠੀ ਬੋਲੀ ਨਾਲ ਇਸ ਸਾਲ ਬਹੁਤ ਧਨ ਲਾਭ ਕਮਾ ਸਕਦੇ ਹਨ। ਜੇਕਰ mesh ਰਾਸ਼ੀ ਵਾਲੇ ਆਪਣਾ ਟਾਈਮ ਧਾਰਮਿਕ ਕੰਮਾਂ ਵਿੱਚ ਲਗਾ ਲੈਣ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਦੀ ਕਿਸਮਤ ਬਦਲ ਜਾਣ ਵਾਲਾ ਹੋ ਸਕਦਾ ਹੈ, ਜਿਸ ਨਾਲ ਇਹਨਾਂ ਨੂੰ ਆਪਣੇ ਪਰਿਵਾਰ ਤੇ ਮਾਤਾ-ਪਿਤਾ ਦਾ ਪੂਰਾ ਸਾਥ ਮਿਲਦਾ ਹੈ ਤੇ ਘਰ ਵਿੱਚ ਖੁਸ਼ਹਾਲੀ ਬਣੀ ਹੀ ਰਹਿੰਦੀ ਹੈ। mesh ਰਾਸ਼ੀ ਵਾਲਿਆਂ ਨੂੰ ਬੁੱਧ ਦੀ ਚਾਲ ਬਦਲਣ ਨਾਲ ਆਪਣੇ ਜੀਵਨ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ ਤੇ ਘਰ ਵਿੱਚ ਬਰਕਤਾਂ ਬਣੀਆਂ ਹੀ ਰਹਿਣਗੀਆਂ। ਨੰਬਰ ਦੋ, ਆਪਣੇ ਪਰਿਵਾਰ ਦਾ ਪੂਰਾ ਸਾਥ ਮਿਲਣ ਕਰਕੇ ਮਿਥੁਨ ਰਾਸ਼ੀ ਵਾਲੇ ਆਪਣੇ ਹਰ ਕੰਮ ਨੂੰ ਪੂਰਾ ਕਰ ਸਕਦੇ ਹਨ। ਮਿਥੁਨ ਰਾਸ਼ੀ ਦੇ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਆਪਣੇ ਕੰਮ ਤੋਂ ਬਹੁਤ ਤਾਰੀਫ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦਾ ਮਨੋਬਲ ਹੋਰ ਵੀ ਵੱਧ ਜਾਵੇਗਾ। ਮਿਥੁਨ ਰਾਸ਼ੀ ਤੇ ਬੁੱਧ ਗ੍ਰਹਿ ਦੀ ਚੰਗੀ ਦਸ਼ਾ ਹੋਣ ਕਰਕੇ ਇਹ ਨਿਵੇਸ਼ ਤੋਂ ਬਹੁਤ ਧਨ ਲਾਭ ਕਮਾ ਸਕਦੇ ਹਨ। ਜੇਕਰ ਮਿਥੁਨ ਰਾਸ਼ੀ ਵਾਲੇ ਧਾਰਮਿਕ ਕੰਮਾਂ ਵਿੱਚ ਆਪਣੀ ਕਮਾਈ ਦਾ ਕੁਝ ਹਿੱਸਾ ਦਾਨ ਕਰਨ ਤਾਂ ਇਹਨਾਂ ਨੂੰ ਹਰ ਕੰਮ ਵਿੱਚ ਵਾਧਾ ਮਿਲਦਾ ਜਾਵੇਗਾ ਤੇ ਘਰ ਵਿੱਚ ਖੁਸ਼ਹਾਲੀ ਤੇ ਖੁਸ਼ੀਆਂ ਭਰਿਆ ਮਾਹੌਲ ਬਣਿਆ ਰਹੇਗਾ, ਜਿਸ ਨਾਲ ਇਹਨਾਂ ਦੇ ਮਾਤਾ-ਪਿਤਾ ਦਾ ਨਾਮ ਸਮਾਜ ਵਿੱਚ ਰੋਸ਼ਨ ਹੋਵੇਗਾ। ਨੰਬਰ ਤਿੰਨ, ਸਿੰਘ ਰਾਸ਼ੀ ਵਾਲੇ ਜੇਕਰ ਦੋ ਹਜ਼ਾਰ ਪੱਚੀ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਕਾਰੋਬਾਰ ਵਿੱਚ ਬਹੁਤ ਧਨ ਲਾਭ ਮਿਲ ਸਕਦਾ ਹੈ, ਕਿਉਂਕਿ ਸਿੰਘ ਰਾਸ਼ੀ ਵਾਲੇ ਜਨਮ ਤੋਂ ਹੀ ਲੀਡਰ ਦੇ ਗੁਣ ਨਾਲ ਪੈਦਾ ਹੁੰਦੇ ਹਨ, ਜਿਸ ਕਰਕੇ ਇਹ ਆਪਣੇ ਕਾਰੋਬਾਰ ਤੋਂ ਬਹੁਤ ਵਾਧਾ ਕਮਾ ਸਕਦੇ ਹਨ। ਸਿੰਘ ਰਾਸ਼ੀ ਵਾਲੇ ਆਪਣੇ ਜੀਵਨ ਸਾਥੀ ਨਾਲ ਮਿਲ ਕੇ ਘਰ ਵਿੱਚ ਧਾਰਮਿਕ ਕੰਮ ਕਰਵਾ ਸਕਦੇ ਹਨ, ਜਿਸ ਨਾਲ ਘਰ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਹੋ ਸਕਦੇ ਹਨ। ਸਿੰਘ ਰਾਸ਼ੀ ਵਾਲੇ ਸਾਲ ਦੋ ਹਜ਼ਾਰ ਪੱਚੀ ਵਿੱਚ ਆਪਣਾ ਘਰ ਤੇ ਜ਼ਮੀਨ ਖਰੀਦਣ ਦਾ ਸੁਪਨਾ ਵੀ ਪੂਰਾ ਕਰ ਸਕਦੇ ਹਨ ਤੇ ਮਾਤਾ ਲਕਸ਼ਮੀ ਦੀ ਕਿਰਪਾ ਇਹਨਾਂ ਤੇ ਬਣੀ ਹੀ ਰਹੇਗੀ। ਨੰਬਰ ਚਾਰ, ਕੰਨਿਆ ਰਾਸ਼ੀ ਵਾਲਿਆਂ ਨੂੰ ਕਿਸੇ ਸਰਕਾਰੀ ਸਕੀਮ ਤੋਂ ਲਾਭ ਮਿਲ ਸਕਦਾ ਹੈ, ਜਿਸ ਨਾਲ ਘਰ ਵਿੱਚ ਧਨ ਲਾਭ ਹੋਵੇਗਾ। ਜੇਕਰ ਕੰਨਿਆ ਰਾਸ਼ੀ ਵਾਲੇ ਆਪਣੇ ਖਰਚਿਆਂ ਤੇ ਕੰਟਰੋਲ ਕਰ ਲੈਣ ਤਾਂ ਇਸ ਸਾਲ ਇਹ ਬਹੁਤ ਧਨ ਇਕੱਠਾ ਕਰ ਸਕਦੇ ਹਨ। ਕੰਨਿਆ ਰਾਸ਼ੀ ਦੇ ਬੱਚਿਆਂ ਦਾ ਮਨ ਪੜ੍ਹਾਈ ਵਿੱਚ ਲੱਗੇਗਾ। ਘਰ ਵਿੱਚ ਕੰਨਿਆ ਰਾਸ਼ੀ ਵਾਲਿਆਂ ਦਾ ਮਾਣ ਸਤਿਕਾਰ ਵਧੇਗਾ ਤੇ ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਕੰਨਿਆ ਰਾਸ਼ੀ ਵਾਲੇ ਆਪਣਾ ਨਵਾਂ ਘਰ ਵੀ ਬਣਾ ਸਕਦੇ ਹਨ। ਨੰਬਰ ਪੰਜ, ਲਕਸ਼ਮੀ ਮਾਤਾ ਦੀ ਕਿਰਪਾ ਤੁਲਾ ਰਾਸ਼ੀ ਤੇ ਹੋਣ ਕਰਕੇ ਇਹ ਆਪਣੇ ਅਟਕੇ ਕੰਮਾਂ ਵਿੱਚ ਸਫਲਤਾ ਪ੍ਰਾਪਤ ਕਰ ਸਕਦੇ ਹਨ। ਤੁਲਾ ਰਾਸ਼ੀ ਵਾਲੇ ਆਪਣਾ ਖੁਦ ਦਾ ਕੰਮ ਕਰਕੇ ਸਮਾਜ ਵਿੱਚ ਆਪਣਾ ਨਾਮ ਬਣਾ ਸਕਦੇ ਹਨ, ਜਿਸ ਨਾਲ ਇਹਨਾਂ ਦੇ ਮਾਤਾ-ਪਿਤਾ ਨੂੰ ਇਹਨਾਂ ਤੇ ਮਾਣ ਹੋਵੇਗਾ। ਤੁਲਾ ਰਾਸ਼ੀ ਦੇ ਜੋ ਲੋਕ ਕੁਆਰੇ ਹਨ, ਲਕਸ਼ਮੀ ਮਾਤਾ ਦੀ ਕਿਰਪਾ ਨਾਲ ਉਹਨਾਂ ਨੂੰ ਚੰਗਾ ਜੀਵਨ ਸਾਥੀ ਮਿਲ ਸਕਦਾ ਹੈ, ਜਿਸ ਨਾਲ ਇਹਨਾਂ ਦੀ ਕਿਸਮਤ ਹੀ ਬਦਲ ਜਾਵੇਗੀ ਤੇ ਇਹਨਾਂ ਦੀ ਨੌਕਰੀ ਵਿੱਚ ਤਰੱਕੀ ਹੋ ਜਾਵੇਗੀ। ਨੰਬਰ ਛੇ, ਕੁੰਭ ਰਾਸ਼ੀ ਦੇ ਜੋ ਲੋਕ ਨੌਕਰੀ ਦੀ ਤਲਾਸ਼ ਕਰ ਰਹੇ ਹਨ, ਉਹਨਾਂ ਨੂੰ ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੇਵ ਦੀ ਕਿਰਪਾ ਨਾਲ ਨੌਕਰੀ ਮਿਲ ਸਕਦੀ ਹੈ। ਸ਼ਨੀ ਦੇਵ ਦੀ ਕਿਰਪਾ ਨਾਲ ਕੁੰਭ ਰਾਸ਼ੀ ਵਾਲਿਆਂ ਤੇ ਬਹੁਤ ਸਮੇਂ ਤੋਂ ਰੁਕੇ ਹੋਏ ਕੰਮ ਇਸ ਸਾਲ ਪੂਰੇ ਹੁੰਦੇ ਜਾਣਗੇ। ਸ਼ੁੱਕਰਦੇਵ ਤੇ ਸ਼ਨੀਦੇਵ ਦੀ ਦੋਸਤੀ ਹੋਣ ਕਰਕੇ ਕੁੰਭ ਰਾਸ਼ੀ ਵਾਲਿਆਂ ਨੂੰ ਆਪਣੇ ਜੀਵਨ ਸਾਥੀ ਨਾਲ ਰਿਸ਼ਤਾ ਮਜ਼ਬੂਤ ਹੋਵੇਗਾ ਤੇ ਇਹਨਾਂ ਦਾ ਆਪਸੀ ਤਾਲਮੇਲ ਵਧੇਗਾ ਤੇ ਇਹਨਾਂ ਦੇ ਪਿਆਰ ਵਿੱਚ ਵਾਧਾ ਹੋਵੇਗਾ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।